ਸਿਰਫ ਬਦਲੇ ਦੀ ਰਾਜਨੀਤੀ, ਪਤਾ ਨਹੀਂ ਮਾਨ ਸਾਹਿਬ ਕੀ ਖਾਂਦੇ ਆ, ਕੀ ਪੀਂਦੇ ਆ, ਐਵੇਂ ਹੀ ਬਸ ਗੱਪਾਂ ਮਾਰ ਮਾਰ ਕੇ ਲੋਕਾਂ ਨੂੰ ਇੱਕ ਕਾਮੇਡੀ ਦੇ ਵਿੱਚ, ਜਿਹੜਾ ਇੱਕ ਕਮੇਡੀਅਨ ਟਰੈਕ ਦੇ ਵਿੱਚ ਫਸਾਇਆ ਹੋਇਆ ਲੋਕਾਂ ਨੂੰ। ਕਾਮੇਡੀ ਸੁਣ ਲਓ ਜਾਂ ਆਡੀਓ ਦੇ ਵਿੱਚ ਸਸਤੀ ਕਾਮੇਡੀ ਲੈ ਸਕਦੇ, ਪਰ ਪੰਜਾਬ ਨੂੰ ਇੰਨੀ ਮਹਿੰਗੀ ਮਹਿੰਗੀ ਕਾਮੇਡੀ ਪੈਣੀ ਸੀ ਕਿ ਅਸੀਂ ਇਸ ਨੂੰ ਦੇਸ਼ ਦਾ ਮੁੱਖ ਮੰਤਰੀ ਚੁਣਿਆ, ਅਸੀਂ ਕਾਮੇਡੀ ਸੁਣਨ ਲਈ ਥੋੜ੍ਹੀ ਚੁਣਿਆ। ਕਾਂਗਰਸ ਨੂੰ ਲੋਕ ਜਿਹੜਾ ਆ ਉਹ ਪਸੰਦ ਕਰ ਰਹੇ ਆ। ਇਸ ਟਾਈਮ ਲੋਕ ਮੰਗ ਰਹੇ ਕਿ ਜੇ ਸੰਵਿਧਾਨ ਨੂੰ ਬਚਾਉਣਾ, ਜੇ ਦੇਸ਼ ਦੇ ਸੰਵਿਧਾਨ ਨੂੰ ਬਚਾਉਣਾ, ਜੇ ਦੇਸ਼ ਦੇ ਫੈਡਰਲ ਢਾਂਚੇ ਨੂੰ ਬਚਾਉਣਾ, ਜੇ ਲੋਕਤੰਤਰ ਨੂੰ ਬਚਾਉਣਾ, ਤੇ ਕਾਂਗਰਸ ਜਿਹੜੀ ਆ ਉਹ ਲਿਆਉਣੀ ਹੀ ਪਏਗੀ, ਕਿਉਂਕਿ ਮੋਦੀ ਸਾਹਿਬ ਨੇ ਜੋ ਦੋ ਹਜ਼ਾਰ ਚੌਦਾਂ ਦੇ ਵਿੱਚ ਜੋ ਪੰਜਾਬ ਕੀ ਪੂਰੇ ਭਾਰਤ ਦੇ ਲੋਕਾਂ ਦੇ ਨਾਲ ਜੋ ਵਾਅਦਾ ਕੀਤਾ ਸੀ, ਉਹਨਾਂ ਨੇ ਇਹੀ ਕਿਹਾ ਸੀ ਕਿ ਸਬਕਾ ਸਾਥ ਸਬਕਾ ਵਿਕਾਸ। ਸਿਰਫ ਬਾਈ ਪਰਿਵਾਰਾਂ ਦਾ ਪਾਲਣ ਪੋਸ਼ਣ ਕਰਨਾ, ਬਾਕੀ ਸਾਰੇ ਵਰਗਾਂ ਨੂੰ ਛੱਡ ਕੇ ਕਿਸੇ ਮੁੱਦੇ ਤੇ ਇਲੈਕਸ਼ਨ ਹੀ ਨਹੀਂ ਲੜ ਰਹੀ ਭਾਰਤੀ ਜਨਤਾ ਪਾਰਟੀ। ਉਹਨਾਂ ਦੇ ਕੋਲ ਕੋਈ ਮੁੱਦਾ ਹੀ ਨਹੀਂ ਹੈ ਲੋਕਾਂ ਦੇ ਪ੍ਰਤੀ। ਭਾਰਤੀ ਜਨਤਾ ਪਾਰਟੀ ਮਹਿੰਗਾਈ ਲਈ ਜਵਾਬਦੇਹ ਹੈ, ਉਸ ਦਾ ਕੋਈ ਜਵਾਬ ਨਹੀਂ ਦਿੱਤਾ ਜਾ ਸਕਦਾ। ਪੰਜਾਬ ਦੇ ਲੋਕ ਇੱਕ ਪੰਜਾਬ ਦੇ ਵਿੱਚ ਬਦਲੀ ਹੋਈ ਸਰਕਾਰ, ਬਦਲਾਅ ਵਾਲੀ ਸਰਕਾਰ, ਕੁਝ ਡਿਫਰੈਂਟ ਜਿਹੜਾ ਹੈ ਉਹ ਕਰਨਾ ਚਾਹੁੰਦੇ ਸੀ। ਉਹ ਇੱਕ ਐਕਸਪੈਰੀਮੈਂਟ ਜਿਹੜਾ ਪੰਜਾਬ ਦੇ ਲੋਕਾਂ ਨੇ ਕੀਤਾ।
ਇੱਕ ਪਾਸੇ ਜਿੱਥੇ ਵਾਰ-ਵਾਰ ਆਵਾਜ਼ਾਂ ਸੁਣਨ ਨੂੰ ਮਿਲ ਰਹੀਆਂ ਹਨ ਕਿ ਆਹ ਫਗਵਾੜੇ ਜਾਂ ਜਲੰਧਰ ਵਗੈਰਾ ਵਗੈਰਾ ਆਦਿ ਜਗ੍ਹਾ 'ਤੇ ਆਪ ਆਪ ਹੋਈ ਪਈ ਹੈ ਅਤੇ ਹਰ ਪਾਸੇ ਆਮ ਆਦਮੀ ਪਾਰਟੀ ਦੀ ਹਨੇਰੀ ਚੱਲ ਰਹੀ ਹੈ। ਆਹ ਦੇਖ ਲਓ, ਆਹ ਦੇਖ ਲਓ ਉੱਥੇ ਇਸ ਵੀਡੀਓ ਦੇ ਅੰਦਰ ਕਿ ਸੀਨੀਅਰ ਕਾਂਗਰਸੀ ਆਗੂ ਡਾਕਟਰ ਸੁਖਵੀਰ ਨੇ ਕਿਸ ਤਰ੍ਹਾਂ ਪਾਈਆਂ ਮੌਜੂਦਾ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੇ ਲਾਹਨਤਾਂ ਤੇ ਮੌਜੂਦਾ ਸਰਕਾਰ ਨੂੰ ਝਾੜਾਂ ਤੇ ਕਿਸ ਤਰ੍ਹਾਂ ਕੀਤੀ AAYEENA TV ਦੇ ਕੈਮਰੇ ਅੱਗੇ ਆ ਕੇ ਖੁੱਲ੍ਹ ਕੇ ਗੱਲਬਾਤ ਤੇ ਕਿਸ ਤਰ੍ਹਾਂ ਖੋਲ੍ਹੇ ਮੌਜੂਦਾ ਸਰਕਾਰਾਂ ਦੇ ਪੁਲੰਦਿਆਂ ਦੇ ਪੱਤੇ। ਦਿਖਾਉਂਦੇ ਹਾਂ ਪੂਰੀ ਵੀਡੀਓ, ਦੇਖੋ ਕੀ ਕਹਿ ਰਹੇ ਹਨ ਖੁੱਲ੍ਹ ਕੇ ਡਾਕਟਰ ਸੁਖਬੀਰ। AAYEENA TV ਤੋਂ ਹਰੀਸ਼ ਭੰਡਾਰੀ ਦੀ ਇਹ ਰਿਪੋਰਟ।
ਸਰ, ਚੈਨਲ ਵਿੱਚ ਸਵਾਗਤ ਆ। ਜਿਹੜਾ ਚੋਣਾਂ ਦਾ ਮੌਸਮ ਪੂਰੇ ਜੋਬਨ ਤੇ ਹੈਗਾ, ਵੱਖ-ਵੱਖ ਪਾਰਟੀਆਂ ਨੁਮਾਇੰਦਿਆਂ ਦੇ ਅ, ਪੂਰੀ ਜਦੋਜਹਿਦ ਜਾਰੀ ਹੈਗੀ, ਪੂਰਾ ਜ਼ੋਰ ਲੱਗਾ ਆਪੋ ਆਪਣੀ ਪਾਰਟੀ ਦਾ। ਤੁਹਾਡਾ ਕੀ ਕਹਿਣਾ ਹੈਗਾ ਵਾ?
ਦੇਖੋ ਭੰਡਾਰੀ ਸਾਹਿਬ, ਜਿਹੜਾ ਸਾਡਾ ਚੋਣ ਪ੍ਰਚਾਰ ਹੈ ਨਾ, ਜਿਹੜਾ ਖਾਸ ਕਰਕੇ ਕਾਂਗਰਸ ਦਾ ਚੋਣ ਪ੍ਰਚਾਰ ਹੈ, ਕਾਂਗਰਸ ਨੂੰ ਲੋਕ ਜਿਹੜਾ ਆ ਉਹ ਪਸੰਦ ਕਰ ਰਹੇ ਆ। ਇਸ ਟਾਈਮ ਲੋਕ ਮੰਗ ਰਹੇ ਕਿ ਜੇ ਸੰਵਿਧਾਨ ਨੂੰ ਬਚਾਉਣਾ ਹੈ, ਜੇ ਦੇਸ਼ ਦੇ ਸੰਵਿਧਾਨ ਨੂੰ ਬਚਾਉਣਾ, ਜੇ ਦੇਸ਼ ਦੇ ਫੈਡਰਲ ਢਾਂਚੇ ਨੂੰ ਬਚਾਉਣਾ, ਜੇ ਲੋਕਤੰਤਰ ਨੂੰ ਬਚਾਉਣਾ, ਤੇ ਕਾਂਗਰਸ ਜਿਹੜੀ ਆ ਉਹ ਲਿਆਉਣੀ ਹੀ ਪਏਗੀ, ਕਿਉਂਕਿ ਕਾਂਗਰਸ ਤੋਂ ਬਿਨਾਂ ਕੋਈ ਹੋਰ ਆਪਸ਼ਨ ਨਹੀਂ ਹੈਗੀ ਜੋ ਅੱਜ ਦੇ ਹਾਲਾਤ ਹੈ। ਕਿਉਂਕਿ ਮੋਦੀ ਸਾਹਿਬ ਨੇ ਜੋ ਦੋ ਹਜ਼ਾਰ ਚੌਦਾਂ ਦੇ ਵਿੱਚ ਜੋ ਪੰਜਾਬ ਕੀ ਪੂਰੇ ਭਾਰਤ ਦੇ ਲੋਕਾਂ ਦੇ ਨਾਲ ਜੋ ਵਾਅਦਾ ਕੀਤਾ ਸੀ, ਉਹਨਾਂ ਨੇ ਇਹੀ ਕਿਹਾ ਸੀ ਕਿ ਸਬਕਾ ਸਾਥ ਸਬਕਾ ਵਿਕਾਸ।
ਸਿਰਫ ਬਾਈ ਪਰਿਵਾਰਾਂ ਦਾ ਪਾਲਣ ਪੋਸ਼ਣ ਕਰਨਾ, ਬਾਕੀ ਸਾਰੇ ਵਰਗਾਂ ਨੂੰ ਛੱਡ ਕੇ ਕਿਸੇ ਮੁੱਦੇ ਤੇ ਇਲੈਕਸ਼ਨ ਹੀ ਨਹੀਂ ਲੜ ਰਹੀ ਭਾਰਤੀ ਜਨਤਾ ਪਾਰਟੀ। ਉਹਨਾਂ ਦੇ ਕੋਲ ਕੋਈ ਮੁੱਦਾ ਹੀ ਨਹੀਂ ਹੈ। ਲੋਕਾਂ ਦੇ ਪ੍ਰਤੀ ਭਾਰਤੀ ਜਨਤਾ ਪਾਰਟੀ ਮਹਿੰਗਾਈ ਲਈ ਜਵਾਬਦੇਹ ਹੈ, ਉਸ ਦਾ ਕੋਈ ਜਵਾਬ ਨਹੀਂ। ਲੋਕਾਂ ਦੇ ਪ੍ਰਤੀ ਡੀਜ਼ਲ, ਤੇਲ, ਪੈਟਰੋਲ ਜਿਹੜਾ ਇੰਨਾ ਮਹਿੰਗਾ ਕਰ ਦਿੱਤਾ, ਰਸੋਈ ਗੈਸ ਸਿਲੰਡਰ ਇੰਨਾ ਮਹਿੰਗਾ ਕਰ ਦਿੱਤਾ, ਮਨੀਪੁਰ ਦੇ ਵਿੱਚ ਕੀ ਹੋਇਆ, ਹਿੰਸਕ ਘਟਨਾਵਾਂ ਹੋਈਆਂ, ਔਰ ਦੇਸ਼ ਦੇ ਅੰਦਰ ਜਿਹੜੀ ਇੱਕ ਰਾਜਨੀਤੀ, ਰੁਜ਼ਗਾਰ ਦੀ ਕੋਈ ਗੱਲ ਨਹੀਂ, ਸਿਰਫ ਹਿੰਦੂ ਮੁਸਲਮ, ਹਿੰਦੂ ਮੁਸਲਮ। ਲੋਕ ਸਿਆਣੇ ਆ ਭਾਰਤ ਦੇ ਲੋਕ, ਭਾਰਤ ਇੱਕ ਗੁਲਦਸਤਾ ਆ, ਸੰਵਿਧਾਨ ਸਭ ਨੂੰ ਬਰਾਬਰ ਦੇ ਹੱਕ ਦਿੰਦਾ, ਔਰ ਕਿਸਾਨ ਜਿਹੜੇ ਆ ਉਹ ਵੱਡੀ ਪੱਧਰ ਤੇ ਜਿਹੜੇ ਆ ਇਕਜੁੱਟ ਹੋ ਕੇ ਭਾਰਤੀ ਜਨਤਾ ਪਾਰਟੀ ਦਾ ਥਾਂ ਥਾਂ ਵਿਰੋਧ ਕਰ ਰਹੇ ਆ। ਦੂਸਰੇ ਪਾਸੇ ਆਮ ਆਦਮੀ ਪਾਰਟੀ ਲੈ ਲਓ ਕਿ ਢਾਈ ਸਾਲ ਦਾ ਸਮਾਂ ਹੋਣ ਬੀਤ ਜਾਣ ਦੇ ਬਾਵਜੂਦ ਵੀ ਇੱਕ ਇੱਟ ਵੀ ਪੰਚਾਇਤ ਨੂੰ ਕਿਤੇ ਕੋਈ ਪੈਸਾ ਦਿੱਤਾ ਹੋਵੇ, ਇੱਕ ਇੱਟ ਲਾਉਣ ਦੇ ਵੀ ਮੈਨੂੰ ਕਿਤੇ ਦਿਖਾਈ ਨਹੀਂ ਦਿੰਦਾ। ਔਰ ਜਿਹੜੇ ਕਾਂਗਰਸ ਸਰਕਾਰ ਦੇ ਸਮੇਂ ਦਿੱਤੀਆਂ ਹੋਈਆਂ ਗ੍ਰਾਂਟਾਂ ਸੀ ਪੰਚਾਇਤਾਂ ਦੇ ਕੋਲ, ਉਹ ਵੀ ਵਾਪਸ ਲੈ ਗਏ। ਤੇ ਕਿਤੇ ਕਾਰਪੋਰੇਸ਼ਨ ਦੇ ਵਿੱਚ ਕੰਮ ਚੱਲਦਾ ਹੋਇਆ ਉਹ ਦਿਖਾ ਲਓ। ਸਿਰਫ ਬਦਲੇ ਦੀ ਰਾਜਨੀਤੀ, ਪਤਾ ਨਹੀਂ ਮਾਨ ਸਾਹਿਬ ਕੀ ਖਾਂਦੇ ਆ, ਕੀ ਪੀਂਦੇ ਆ, ਐਵੇਂ ਹੀ ਬਸ ਗੱਪਾਂ ਮਾਰ ਮਾਰ ਕੇ ਲੋਕਾਂ ਨੂੰ ਇੱਕ ਕਾਮੇਡੀ ਦੇ ਵਿੱਚ ਜਿਹੜਾ ਇੱਕ ਕਮੇਡੀਅਨ ਟਰੈਕ ਦੇ ਵਿੱਚ ਫਸਾਇਆ ਹੋਇਆ ਲੋਕਾਂ ਨੂੰ। ਤੇ ਅੱਜ ਲੋਕ ਜਿਹੜੇ ਪੰਜਾਬ ਦੇ ਉਹ ਵੀ ਇਸ ਗੱਲ ਨੂੰ ਸਮਝ ਗਏ ਆ ਕਿ ਸਾਨੂੰ ਤਾਂ ਬੜਾ ਸੀਰੀਅਸ, ਗੰਭੀਰ, ਸਾਡੀਆਂ ਸਮੱਸਿਆਵਾਂ ਹੱਲ ਕਰਨ ਵਾਲਾ ਮੁੱਖ ਮੰਤਰੀ ਚਾਹੀਦਾ ਸੀ। ਅਸੀਂ ਕਿੱਥੋਂ ਇਹ ਕਮੇਡੀ ਦਾ, ਜਿੱਥੇ ਮਰਜ਼ੀ ਉਹ ਪੰਜ ਸੌ ਹਜ਼ਾਰ ਰੁਪਈਆ ਦੇ ਕੇ ਜਿੱਥੇ ਮਰਜ਼ੀ ਦੋ ਬੰਦੇ ਖੜੇ ਕਰਕੇ ਕਮੇਡੀ ਸੁਣ ਲਓ ਜਾਂ ਆਡੀਓ ਦੇ ਵਿੱਚ ਸਸਤੀ ਕਮੇਡੀ ਲੈ ਸਕਦੇ, ਪਰ ਪੰਜਾਬ ਨੂੰ ਇੰਨੀ ਮਹਿੰਗੀ ਮਹਿੰਗੀ ਕਮੇਡੀ ਪੈਣੀ ਸੀ ਕਿ ਅਸੀਂ ਇਸ ਨੂੰ ਦੇਸ਼ ਦਾ ਮੁੱਖ ਮੰਤਰੀ ਚੁਣਿਆ, ਅਸੀਂ ਕਮੇਡੀ ਸੁਣਨ ਲਈ ਥੋੜ੍ਹੀ ਚੁਣਿਆ।
ਜੀ
ਸਾਨੂੰ ਤਾਂ ਲਾਅ ਐਂਡ ਆਰਡਰ ਦੀ ਸਮੱਸਿਆ ਜਿਹੜੀ ਪੰਜਾਬ ਦੇ ਵਿੱਚ ਥਾਂ ਥਾਂ ਇੱਕ ਗੋਲੀਆਂ ਚੱਲ ਰਹੀਆਂ, ਪੰਜਾਬ ਦੇ ਅੰਦਰ ਜੋ ਹਾਲਾਤ ਬਣੇ ਪਏ ਆ, ਸਾਨੂੰ ਤਾਂ ਇਹੋ ਜਿਹਾ ਇੱਕ ਪੰਜਾਬ ਲਈ ਚਿੰਤਤ ਮੁੱਖ ਮੰਤਰੀ ਜਿਹੜਾ ਉਹ ਚਾਹੀਦਾ ਸੀ, ਸਾਨੂੰ ਕਮੇਡੀਆਂ ਨਹੀਂ ਸੀ ਚਾਹੀਦਾ।
ਸਰ, ਪਿੱਛੇ ਸਰਵੇ ਕੀਤਾ ਸੀ, ਸਾਰੇ ਪਾਸੇ ਚੰਨੀ ਚੰਨੀ ਹੋਈ ਪਈ ਹੈ। ਕਹਿੰਦੇ ਵੀ ਚੰਨੀ ਚੰਨੀ ਕੰਮ ਬੜੇ ਕੁਛ ਅਜਿਹੇ ਕੰਮ ਕੀਤੇ ਹੈਗੇ ਆਪਣੀ ਕਾਰਜਸ਼ੀਲਤਾ ਦੌਰਾਨ ਅ, ਜੋ ਲੋਕੀ ਅਜੇ ਤੱਕ ਜਿਹੜੇ ਯਾਦ ਕਰਦੇ ਹੈਗੇ ਆ। ਕੀ ਖਿਆਲ ਹੈ ਕਿ ਕਿਸ ਤਰ੍ਹਾਂ ਦੇ ਜਿਹੜੇ ਉਹਨਾਂ ਲਈ ਜਿਹੜੀ ਚੋਣ ਪ੍ਰਚਾਰ ਜਾਰੀ ਹੈਗਾ ਵਾ, ਕਿਸ ਤਰ੍ਹਾਂ ਦੀਆਂ ਮੀਟਿੰਗਾਂ ਆਰੰਭੀਆਂ ਜਾ ਰਹੀਆਂ ਹੈਗੀਆਂ, ਔਰ ਅਗਰ ਸਰ- ਸਰਕਾਰ ਦੁਬਾਰਾ ਸੱਤਾ 'ਚ ਆਉਂਦੀ ਹੈ ਤਾਂ ਅ, ਚੰਨੀ ਜੀ ਜਿਹੜੀ ਬਾਜੀ ਮਾਰਦੇ ਹੈਗੇ ਤਾਂ ਲੋਕਾਂ ਲੋਕ ਹਿੱਤਾਂ ਲਈ ਕੀ ਕੀਤਾ ਜਾਏਗਾ?
ਦੇਖੋ, ਲੋਕ ਹਿੱਤਾਂ ਦੇ ਲਈ ਚੰਨੀ ਸਾਹਿਬ ਨੂੰ ਪਿਛਲੇ ਸਮੇਂ ਥੋੜ੍ਹਾ ਸਮਾਂ ਮਿਲਿਆ ਸੀ। ਮੁੱਖ ਮੰਤਰੀ ਦੀ ਜਿਹੜੀ ਕਾਰਜਸ਼ੈਲੀ ਸੀ ਉਹਨਾਂ ਦੀ ਬਾਕਮਾਲ ਸੀ, ਜੋ ਉਹਨਾਂ ਨੇ ਕਮਾਲ ਦੀ ਪਰਫਾਰਮੈਂਸ ਕੇਵਲ ਤਿੰਨ ਸਾਢੇ ਤਿੰਨ ਮਹੀਨੇ ਦੇ ਵਿੱਚ ਪੈਟਰੋਲ ਡੀਜ਼ਲ ਜਿਹੜਾ ਆ ਉਹ ਸਸਤਾ ਕੀਤਾ। ਮੇਰਾ ਘਰ ਮੇਰੇ ਨਾਮ ਸਕੀਮ ਜਿਹੜੀ ਆ ਉਹ ਲੈ ਕੇ ਆਏ ਕਿ ਗਰੀਬ ਆਪਣੇ ਕੁਛ ਹਲਕਾ ਛੋਟਾ ਮੋਟਾ ਲੋਨ ਲੈ ਕੇ ਆਪਣੇ ਘਰ ਦੀ ਰਜਿਸਟਰੀ ਕਰਵਾ ਕੇ ਕੋਈ ਆਪਣਾ ਕੋਈ ਰੁਜ਼ਗਾਰ ਜਿਹੜਾ ਆ ਉਹ ਛੋਟਾ ਮੋਟਾ ਖੜਾ ਕਰ ਲਵੇ। ਔਰ ਇਸ ਤੋਂ ਇਲਾਵਾ ਚੰਨੀ ਸਾਹਿਬ ਨੇ ਆਂਗਣਵਾੜੀ ਔਰ ਵਰ ਜਿਹੜੀ ਵਰਕਰਸ ਸੀਗੀਆਂ ਉਹਨਾਂ ਦੀ ਤਨਖਾਹ ਜਿਹੜੀ ਆ ਉਹ ਵਧਾਈ ਔਰ ਉਹਨਾਂ ਦੇ ਵਿੱਚ ਇਜ਼ਾਫਾ ਕੀਤਾ। ਔਰ ਇਸ ਤੋਂ ਇਲਾਵਾ ਜਿਹੜੇ ਆ ਬਿਜਲੀ ਦਾ ਯੂਨਿਟ ਰੇਟ ਹਰ ਵਰਗ ਨੂੰ, ਕੇਵਲ ਇੱਕ ਵਰਗ ਨੂੰ ਨਹੀਂ, ਕੋਈ ਇਹ ਵੀ ਕੋਈ ਪ੍ਰਤੀਬੰਧ ਨਹੀਂ ਲਗਾਇਆ ਕਿ ਤੁਸੀਂ ਤਿੰਨ ਸੌ ਇੱਕ ਯੂਨਿਟ ਹੋ ਗਿਆ ਤਾਂ ਤੁਹਾਨੂੰ ਸਾਰਿਆਂ ਨੂੰ ਬਿੱਲ ਦੇਣਾ ਪਊਗਾ। ਉਹਨਾਂ ਨੇ ਸਟ੍ਰੇਟ ਫਾਰਵਰਡ ਜਿਹੜਾ ਆ ਉਹ ਸਾਰੇ ਦਾ ਸਾਰਾ, ਚਾਹੇ ਕੋਈ ਕੋਈ ਵੀ ਪੰਜਾਬ ਦਾ ਕੋਈ ਵੀ ਵਰਗ ਹੋਵੇ, ਸਭ ਨੂੰ ਜਿਹੜਾ ਆ ਉਹ ਬਿਜਲੀ ਸਸਤੀ ਮੁਹੱਈਆ ਕਰਵਾਈ। ਮੈਂ ਸਮਝਦਾ ਕਿ ਜੇ ਚੰਨੀ ਸਾਹਿਬ ਨੂੰ ਕਦੇ ਦੋ ਸਾਲ ਵੀ ਮੌਕਾ ਮਿਲਿਆ ਹੁੰਦਾ ਤੇ ਅੱਜ ਪੰਜਾਬ ਦੀ ਜਿਹੜੀ ਆ ਉਹ ਤਸਵੀਰ ਹੀ ਹੋਰ ਹੋਣੀ ਸੀ। ਪੰਜਾਬ ਦੇ ਲੋਕ ਉਹ ਦਿਨ ਰਾਤ ਦੀ ਮਿਹਨਤ, ਸਰਦਾਰ ਚਰਨਜੀਤ ਸਿੰਘ ਚੰਨੀ ਦੀ ਤੁਸੀਂ ਗੱਲ ਕੀਤੀ ਆ, ਪੰਜਾਬ ਦੇ ਲੋਕ ਜਿਹੜੇ ਆ ਉਹਨਾਂ ਨੂੰ ਦੁਬਾਰਾ ਮੌਕਾ ਦੇਣਾ ਚਾਹੁੰਦੇ ਆ, ਕਿਉਂਕਿ ਪਹਿਲਾਂ ਬਦਲਾਅ ਦੇ ਟਰੈਕ ਦੇ ਵਿੱਚ ਪੰਜਾਬ ਫਸਿਆ ਸੀ। ਬਦਲਾਅ ਵਾਲੀਆਂ ਗੱਲਾਂ ਦੇ ਵਿੱਚ ਆ ਕੇ ਜਿਹੜਾ ਭਗਵੰਤ ਮਾਨ ਆਮ ਆਦਮੀ ਪਾਰਟੀ ਜਿਹੜੀ ਆ ਉਹਨੂੰ ਚੁਣਿਆ ਸੀ। ਅੱਜ ਬਦਲਾਅ ਵਾਲੀ ਕੋਈ ਗੱਲ ਨਹੀਂ ਨਜ਼ਰ ਆ ਰਹੀ, ਕੋਈ ਏਜੰਡਾ, ਕੋਈ ਇਸ਼ੂ ਬਦਲਾਅ ਵਾਲਾ ਕਿਤੇ ਨਜ਼ਰ ਨਹੀਂ ਆ ਰਿਹਾ।
ਸਰ
ਸਿਰਫ ਇੱਕ ਪੰਜਾਬ ਦੇ ਵਿੱਚ ਇੱਕ ਝਾੜੂ ਜਿਹੜਾ ਆ ਉਹ ਕਲੇਸ਼ ਖੜਾ ਕਰਕੇ ਪੰਜਾਬ ਦੇ ਲੋਕੀ ਜਿਹੜੇ ਆ ਹੱਥਾਂ ਨਾਲ ਦਿੱਤੀਆਂ ਗੰਢਾਂ ਜਿਹੜੀਆਂ ਆ ਉਹ ਮੂੰਹ ਨਾਲ ਖੁੱਲਣ ਲਈ ਤਿਆਰ ਬੈਠੇ ਆ।
ਸਰ ਜਿਵੇਂ ਤੁਸੀਂ ਤੁਸੀਂ ਹੁਣੇ ਦੱਸਿਆ ਕਿ ਅ, ਚੰਨੀ ਨੇ ਬਹੁਤ ਅੱਛੇ ਕੰਮ ਅ, ਕੀਤੇ ਹੈਗੇ ਆ, ਕੁਛ ਕੰਮ ਗਿਣਾਏ ਵੀ ਹੈਗੇ ਆ। ਦੇਖੋ ਜੀ, ਇਹ ਵੀ ਇੱਕ ਸਾਫ਼ ਤਸਵੀਰ ਹੈਗੀ ਆ। ਔਰ ਕੀ ਅਜਿਹੇ ਕਾਰਨ ਹੋ ਸਕਦੇ ਆ ਕਿ ਚੰਗੇ ਕੰਮ ਜੋ ਬੰਦਾ ਕਰਦਾ, ਲੋਕੀ ਉਸ ਨੂੰ ਦੁਬਾਰਾ ਮੌਕਾ ਨਹੀਂ ਦਿੰਦੇ, ਔਰ ਜਿਹੜੇ ਵੋਟਰ ਆ ਕਈ ਵਾਰੀ ਵਿਕ ਜਾਂਦੇ ਹੈਗੇ ਆ ਜਾਂ ਵੋਟ ਦੀ ਸਹੀ ਵਰਤੋਂ ਨਹੀਂ ਕਰਦੇ? ਕੀ ਲੱਗਦਾ ਕਿ ਵੋਟ ਦੀ ਸਹੀ ਵਰਤੋਂ ਕਿਸ ਤਰ੍ਹਾਂ ਕਰਨੀ ਚਾਹੀਦੀ ਹੈ?
ਦੇਖੋ, ਮੈਂ ਇਸ ਗੱਲ ਨੂੰ ਡਿਨਾਈ ਨਹੀਂ ਕਰਦਾ ਕਿ ਪਿਛਲੀਆਂ ਸਰਕਾਰਾਂ ਦੇ ਸਮੇਂ ਜਿਹੜਾ ਪੰਜਾਬ ਦੇ ਵਿੱਚ ਬਹੁਤ ਸਾਰੇ ਕੰਮ ਜਿਹੜੇ ਆ ਉਹ ਸਰਕਾਰਾਂ ਕੋਲੋਂ ਰਹਿ ਵੀ ਗਏ, ਕੁਛ ਕਹਿ ਵੀ ਗਏ, ਕੀਤੇ ਵੀ ਗਏ ਆ, ਔਰ ਲੋਕਾਂ ਦੀਆਂ ਜਿਹੜੀਆਂ ਐਕਸਪੈਕਟੇਸ਼ਨ ਹੁੰਦੀਆਂ ਆ ਉਹ ਬਹੁਤ ਜ਼ਿਆਦਾ ਹੁੰਦੀਆਂ ਆ ਸਰਕਾਰ ਦੇ ਪ੍ਰਤੀ। ਈਵਨ ਪਿੰਡ ਦਾ ਸਰਪੰਚ ਨੂੰ ਵੀ ਆਪਾਂ ਸਰਪੰਚ ਦੀ ਵੋਟ ਪਾ ਕੇ ਉਹ 'ਤੇ ਬਹੁਤ ਸਾਰੀਆਂ ਆਸਾਂ ਰੱਖਦੇ ਹਾਂ, ਅਤੇ ਕਈ ਆਸਾਂ ਜਿਹੜੀਆਂ ਉਹ ਸਾਡੀਆਂ ਪੂਰੀਆਂ ਹੋਣ ਯੋਗ ਹੁੰਦੀਆਂ ਅਤੇ ਕੁਛ ਜਿਹੜੀਆਂ ਆ ਉਹ ਨਹੀਂ ਪੂਰੀਆਂ ਕੀਤੀਆਂ ਜਾ ਸਕਦੀਆਂ। ਪੰਜਾਬ ਦੇ ਲੋਕ ਇੱਕ ਪੰਜਾਬ ਦੇ ਵਿੱਚ ਬਦਲੀ ਹੋਈ ਸਰਕਾਰ, ਬਦਲਾਅ ਵਾਲੀ ਸਰਕਾਰ, ਕੁਛ ਡਿਫਰੈਂਟ ਜਿਹੜਾ ਹੈ ਉਹ ਕਰਨਾ ਚਾਹੁੰਦੇ ਸੀ। ਉਹ ਇੱਕ ਐਕਸਪੈਰੀਮੈਂਟ ਜਿਹੜਾ ਪੰਜਾਬ ਦੇ ਲੋਕਾਂ ਨੇ ਕੀਤਾ। ਪਹਿਲਾਂ ਮੈਂ ਇਸ ਗੱਲ ਨੂੰ ਸਮਝਦਾ ਸੀ ਕਿ ਇੱਕ ਇਹ ਤਜਰਬਾ ਜਿਹੜਾ ਆ, ਇਹ ਐਕਸਪੈਰੀਮੈਂਟ ਇੱਕ ਚੰਗਾ ਸਾਬਤ ਹੋਵੇ, ਪਰ ਇਹ ਇੱਕ ਨਿਕੰਮਾ ਨਕਾਰਾ ਜਿਹੜਾ, ਇਹ ਨਖਿੱਧ ਜਿਹੜਾ ਐਕਸ ਤਜਰਬਾ ਜਿਹੜਾ ਆ ਉਹ ਸਾਬਤ ਹੋਇਆ, ਜਿਸ ਕਰਕੇ ਅੱਜ ਪੰਜਾਬ ਦੇ ਲੋਕ ਜਿਹੜੇ ਆ, ਮੈਂ ਗੱਲ ਕੀਤੀ ਆ ਕਿ ਹੱਥਾਂ ਨਾਲ ਦਿੱਤੀਆਂ ਗੰਢਾਂ ਮੂੰਹ ਨਾਲ ਖੋਲ੍ਹ ਕੇ ਜਿਹੜਾ ਆ ਦੁਬਾਰਾ ਆਪਣੇ ਪਿਛੋਕੜ ਵੱਲ ਜਿਹੜਾ ਆ ਉਹ ਜਾਣ ਲਈ ਜਿਹੜਾ ਆ ਉਹ ਤਿਆਰ ਹੋਏ ਬੈਠੇ ਆ। ਔਰ ਪੰਜਾਬ ਦੇ ਲੋਕ ਜਿਹੜੇ ਆ ਤੁਹਾਨੂੰ ਆ ਪਾਰਲੀਮੈਂਟ ਦੇ ਵਿੱਚ ਦੱਸ ਦੇਣਗੇ ਕਿ ਝਾੜੂ ਕਿੱਥੇ ਖੜਾ ਆ। ਦੂਸਰੀ ਗੱਲ, ਬੀਜੇਪੀ ਆ, ਉਹਦਾ ਤਾਂ ਕੋਈ ਨਾਂ ਨਿਸ਼ਾਨ ਨਹੀਂ ਹੈਗਾ, ਥਾਂ ਥਾਂ ਜਿਹੜਾ ਆ ਉਹ ਵਿਰੋਧ ਹੋ ਰਿਹਾ, ਕਿਸਾਨਾਂ ਨੂੰ ਦੇ ਉੱਤੇ ਗੋਲੀਆਂ, ਅੱਥਰੂ ਗੈਸ ਦੇ ਗੋਲੇ, ਜਿਵੇਂ ਕਿਸੇ ਦੂਸਰੇ ਦੇਸ਼ ਦੇ ਵਿੱਚ ਕਿਸੇ ਦੂਸਰੇ ਦੇਸ਼ ਦੀ ਆਰਮੀ ਜਿਹੜੀ ਆ ਉਹ ਸਾਡੇ ਨਾਲ ਰਵੱਈਆ ਕਰਦੇ, ਇਹੋ ਜਿਹਾ ਜਿਹੜਾ ਸਾਡੀ ਆਪਣੀ ਡਿਫੈਂਸ ਨੇ, ਸਾਡੀ ਆਪਣੀ ਆਰਮੀ ਨੇ ਕਿਸਾਨਾਂ ਦੇ ਉੱਤੇ ਕੀਤਾ। ਔਰ ਕੇਵਲ ਇੱਕ ਮੁੱਖ ਮੰਤਰੀ ਅਜਿਹੇ ਸਰਦਾਰ ਚਰਨਜੀਤ ਸਿੰਘ ਚੰਨੀ, ਜਿਨ੍ਹਾਂ ਨੇ ਕਿਸਾਨਾਂ ਦੇ ਲਈ ਵੀ ਜਿਹੜਾ ਡਟ ਕੇ ਸਟੈਂਡ ਲਿਆ ਔਰ ਪੰਜਾਬ ਨੂੰ ਜਿਹੜਾ ਬਦਨਾਮ ਕਰਨ ਦੀ ਸੈਂਟਰ ਦੀ ਪਾਲਿਸੀ ਸੀ ਉਹਦਾ ਵੀ ਡਟਵਾਂ ਵਿਰੋਧ ਕੀਤਾ। ਇਸ ਕਰਕੇ ਪੰਜਾਬ ਦੇ ਲੋਕ ਸਿਆਣੇ ਆ, ਉਹ ਸਮਝ।